ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਗਾ ਪਹਿਲਾਂ ਤਾਂ ਕਿਉਂਕਿ ਦੇਖੋ ਜੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਮਿਲਣਾ ਪਿਆਰ ਦਿੱਤਾ ਇੰਨਾ ਪਿਆਰ ਦਿੱਤਾ ਫ੍ਰੀਪੋਰਟ ਵਾਲਿਆਂ ਨੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੇ ਲਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ ਵੀ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਬਾਈ ਜੀ 45 46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾ ਮੈਟਰ ਤੇਲ ਪੂਆਏ ਮੋਟਰਸਾਈਕਲ ਨਾਲੇ ਲੋ ਦੇ ਵਿੱਚ ਮੁੰਡੇ ਬਿਲਕੁਲ ਐਂ ਖੁੱਲ ਕੇ ਉਹਨਾਂ ਨੇ ਕਿਤੇ ਨਾ ਨਹੀਂ ਵਿਚਾਰਨਾ ਮੈਨੂੰ ਪਾਣੀ ਲੁਕਿਆ ਕਿਸੇ ਨੇ ਚਾਹ ਲੁਕਿਆ ਕਿਸੇ ਨੇ ਰੋਟੀ ਲੁਕਿਆ ਕਿਸੇ ਨੇ ਮੋਟਰਸਾਈਕਲ ਦਾ ਤੇਲ ਲੁਕਿਆ ਉਹ ਬਹੁਤ ਪਿਆਰ ਦਿੱਤਾ ਹੈ ਮੈਂ ਮਤਲਬ ਭੁੱਲ ਹੀ ਨਹੀਂ ਸਕਦਾ ਕਦੀ ਇਨਾ ਇਨਾ ਸਤਕਾਰ ਮਾਨ ਜਿਤ ਪਿਆਰ ਦਿੱਤਾ ਫਰੀਦਕੋਟ ਵਾਲਿਆਂ ਨੇ ਮੈਂ ਮੈਂ ਇਹਨਾਂ ਦਾ ਸਦਾ ਹੀ ਨਹੀਂ ਰਹਿਣਾ ਸਰ ਜੀ 메ਨ ਪਾਰਟੀਆਂ ਸੀ ਚਾਰ ਵੱਡੀਆਂ ਪਾਰਟੀਆਂ ਤੇ ਇੱਕ ਪਾਸੇ ਤੁਸੀਂ ਵੱਡੇ ਕਲਾਕਾਰ ਵੀ ਨੇ ਸੀਗੇ ਮੈਦਾਨ ਦੇ ਵਿੱਚ ਤੇ ਕਾਹਦੀ ਵੱਡੀ ਮੀਡ ਮਿਲ ਰਹੀ ਹੈ ਤੁਹਾਨੂੰ ਗੱਲ ਇਹ ਹੈ ਜੀ ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ ਉਹ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਚਿਤਾ ਕੇ ਦੇਖ ਲਿਆ ਕਲਾਕਾਰਾਂ ਤੋਂ ਤਾਂ 1.5 ਸਾਲ ਦੀ ਮੰਗ ਤੋਂ ਮੋਹ ਪੰਗਾ ਹੋ ਗਿਆ ਲੋਕਾਂ ਦਾ ਇਹਨਾਂ ਦਾ ਵਸ ਨਹੀਂ ਹੈ ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਆ ਉਹਨਾਂ ਕੰਮ ਤੋਂ ਤਾਂ ਕਰਦੇ ਦਾ ਕੰਮ ਸੀ ਆਲਸਾ ਕਿ ਦੋ ਵਾਰੀ ਪਹਿਲਾਂ ਵੀ ਚੋਣ ਲੱਗ ਰਹੀ ਸੀ ਤਾਂ ਗੇਰੀ ਉੱਤੇ ਲੱਗ ਰਿਹਾ ਸੀ ਇਹ ਦੇ ਪਰ ਲੱਗਿਆ ਤੁਹਾਨੂੰ ਇਥੋਂ ਕਿਉਂਕਿ ਲੀਡ ਜਿਹੜੀ ਹੈ ਕਿਹਦੇ ਦਾ ਡਿਫਰੈਂਸ ਇਹ ਹੈ ਜੀ ਪਹਿਲਾਂ ਨਾਲ ਜਿਹੜੀ ਆਂਦੀ ਪਾਰਟੀ ਦਾ ਮਾਨ ਬਣੋ ਤਾਂ ਅੱਜ ਆਨੇ ਵਾਲਾ ਜਿਹੜਾ ਇੰਡੀਪੈਂਡੈਂਟ ਇਨ ਫੈਕਟ ਮੰਨੋ ਲੋਕਾਂ ਨੇ ਉਹਰੇ ਕਹਿ ਵੀ ਜਿੱਤਾ ਸੀ ਮੋਹਿਮ ਦੇ ਵਿੱਚ ਕਹਿੰਦੇ ਭਾਈ ਜੀ ਜੇ ਤੁਸੀਂ ਇਸ ਵਾਰੀ ਵੀ ਕਿਸੇ ਪਾਰਟੀ ਵੱਲੋਂ ਖੜਦੇ ਅਸੀਂ ਕਹੋਗੇ ਅਜੀ ਤਾਹੇ ਤੋਰਿਆ ਤੁਹਾਡੇ ਨਾਲ ਬਈ ਤੁਸੀਂ ਇੰਡੀਪੈਂਡੈਂਟ ਉਹ ਜਿਨ੍ਹਾਂ ਦੇ ਨਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਅਸੀਂ ਚਾਹੇ ਵੀ ਉਹਨਾਂ ਨੂੰ ਪਿੱਠੀ ਨਹੀਂ ਦਿਖਾ ਸਕਦੇ ਅਸੀਂ ਕਿਵੇਂ ਗੁਰੂ ਕਰਨਾ ਤੁਹਾਡੇ ਕੋਲ ਨਹੀਂ ਆਉਂਦਾ ਜੀ ਬਹੁਤ ਬਦਲ ਲੱਗੇ ਲਾਸਟ ਹਫ਼ਤੇ ਕਾਫੀ ਰੁਖ ਬਦਲੇ ਬਹੁਤ ਰੁਖ ਬਦਲੇ ਆ ਜੀ ਬਹੁਤ ਜਦੋਂ ਤੇ ਅਸੀਂ ਸੂਲ ਵਾਲਾ ਰੋਡ ショਅ ਕੀਤਾ ਉਸ ਤੋਂ ਬਾਅਦ ਥਾੜੀ ਬਦਲ ਗਈ ਜਿਹੜੇ ਅਸੀਂ 3-4 ਰੋਡ ショਅ ਕੀਤੇ ਆ ਸਾਰਾ ਖੁਸ਼ੀ ਬਦਲ ਕੇ ਲੱਗਦਾ ਮਾਨ ਸਾਹਿਬ ਨੇ ਤੁਹਾਡੇ ਪ੍ਰਤੀ ਨਰਾਜ਼ਗੀ ਵੀ ਜਹਰ ਕੀਤੇ ਕੀ ਕਹੋਗੇ ਜੇ ਤੋਂ ਬਾਤ ਕੋਈ ਪਾਰਟੀ ਜੁਆਇਨ ਕਰ ਸਕਦੇ ਕਿ ਨਹੀਂ ਜੀ ਨਹੀਂ ਜੀ ਅਸੀਂ ਐਵੇਂ ਹੀ ਚੱਲਾਂਗੇ ਤੇ ਪੰਥ ਦੇ ਨਾਲ ਹੀ ਪੰਥ ਸਿੱਖ ਦੇ ਚਾਹੇ ਆ ਜਿਸਮ ਨਹੀਂ ਹੋਊਗੀ ਕੋਈ ਨਹੀਂ ਜੀ 7 ਤਰੀਕ ਤੱਕ 7 ਤਰੀਕ ਤੱਕ ਕੋਈ ਜਸ਼ਨ ਨਹੀਂ ਕੋਈ ਮਾਨ ਸਾਹਿਬ ਨੇ ਤੁਹਾਡੇ ਪ੍ਰਤੀ ਜाहिर ਕੀਤੀ ਹੈ ਨਾਰਾਜ਼ਗੀ ਕੀ ਕੀ